ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਮ ਲੋਕਾਂ ਦੇ ਹੋਰ ਬੋਝ ਪਾਉਣ ਵਾਲੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
61 ਪੈਸੇ ਪੈਟਰੋਲ ਤੇ ਔਰ 91 ਪੈਸੇ ਡੀਜ਼ਲ ਤੇ 3 ਰੁਪਏ ਕਿਸਾਨਾਂ ਮਜ਼ਦੂਰਾਂ ਦੀ ਬਿਜਲੀ ਸਬਸਿਡੀ ਚੁੱਕਣ ਵਾਲੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕੈਬਨਿਟ ਦੇ ਵਿੱਚ ਲੈ ਕੇ ਫੈਸਲੇ ਲੋਕਾਂ ਦੇ ਬੋਝ ਪਾਉਣੇ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਕੱਲ੍ਹ ਵਾਲਾ ਫੈਸਲਾ ਪੰਜਾਬ ਸਰਕਾਰ ਵਾਪਸ ਲਏ।
ਵਾਪਸ ਲਵੇ, ਵਾਪਸ ਲਵੇ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ।
ਹੋਰ ਜੀ, ਕੀ ਹਾਲ ਹੈ?
ਮੈਂ ਰਿਸ਼ਪਾਲ ਸਿੰਘ ਅੱਟਾ ਬਾਦਸ਼ਾਹ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਮੱਲਾਂਵਾਲੇ ਤੋਂ ਪ੍ਰਧਾਨ ਔਰ ਜ਼ੋਨ ਦੀ ਸਾਰੀ ਟੀਮ ਨੇ ਅੱਜ ਮੱਲਾਂਵਾਲੇ ਦੇ ਮੇਨ ਚੌਂਕ ਦੇ ਵਿੱਚ ਭਗਵੰਤ ਮਾਨ ਸਰਕਾਰ, ਪੰਜਾਬ ਸਰਕਾਰ ਦੀ ਅਰਥੀ ਫੂਕ ਮੁਜ਼ਾਹਰੇ ਕੀਤੇ ਨੇ, ਕਿਉਂਕਿ ਪੰਜਾਬ ਸਰਕਾਰ ਨੇ ਕੱਲ੍ਹ ਕੈਬਨਿਟ ਦੀ ਮੀਟਿੰਗ ਦੇ ਵਿੱਚ ਜਿਹੜਾ 3000 ਕਰੋੜ ਦਾ ਬੋਝ ਜਿਹੜਾ ਆਮ ਲੋਕਾਂ ਦੇ ਉੱਤੇ ਹੋਰ ਪਾਇਆ ਹੈ, ਜਿਹਦੇ ਵਿੱਚ 61 ਪੈਸੇ ਪੈਟਰੋਲ, 91 ਪੈਸੇ ਡੀਜ਼ਲ ਔਰ 3 ਰੁਪਈਏ ਜਿਹੜੀ 7 ਕਿਲੋ ਵਾਟ ਤੱਕ ਦੇ ਲੋਕਾਂ ਦੀ ਸਬਸਿਡੀ ਚੁੱਕੀ ਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਕੱਲ੍ਹ ਦੀ ਜਿਹੜੀ ਕੈਬਨਿਟ ਦੇ ਵਿੱਚ ਜੋ ਫੈਸਲਾ ਲਿਆ ਹੈ, ਉਹਨੂੰ ਤੁਰੰਤ ਜਿਹੜਾ ਵਾਪਸ ਕੀਤਾ ਜਾਵੇ, ਉਹ ਫੈਸਲੇ ਨੂੰ ਰੱਦ ਕੀਤਾ ਜਾਵੇ ਔਰ ਜਿਹੜਾ 1 ਰੁਪਈਆ ਯੂਨਿਟ, 1 ਰੁਪਈਆ ਪ੍ਰਤੀ ਯੂਨਿਟ ਜਿਹੜੀ ਆਮ ਲੋਕਾਂ ਨੂੰ ਬਿਜਲੀ ਆ, ਉਹ ਮੁਹੱਈਆ ਕਰਾਈ ਜਾਵੇ, ਕਿਸਾਨਾਂ ਨੂੰ ਸਬਸਿਡੀ ਤੇ ਜਿਹੜਾ ਡੀਜ਼ਲ ਏ, ਉਹ ਮੁਹੱਈਆ ਕਰਾਇਆ ਜਾਵੇ ਔਰ ਪੰਜਾਬ ਦੇ ਵਿੱਚ ਜਿਹੜੇ ਚਿੱਪ ਵਾਲੇ ਮੀਟਰ ਲੱਗ ਰਹੇ ਨੇ, ਉਹਨਾਂ ਨੂੰ ਸੰਪੂਰਨ ਤੌਰ ਤੇ ਬੰਦ ਕੀਤਾ ਜਾਵੇ। ਉਹਨਾਂ ਦਾ ਪੰਜਾਬ ਦੇ ਵਿੱਚ ਮੀਟਰਾਂ ਦਾ ਲੱਗਣਾ ਜਿਹੜਾ ਬਿਲਕੁਲ ਬੰਦ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ